ਇਹ ਜਿਹੜਾ ਸ਼ੌਂਕ ਆ ਤੁਹਾਨੂੰ ਕਿੱਥੋਂ ਪਿਆ ਜਿਹੜਾ ਇੰਨਾ ਵੱਡਾ ਸ਼ੌਂਕ ਆ ਕਿਉਂਕਿ ਬੜੇ ਤਰ੍ਹਾਂ ਦੇ ਜਾਨਵਰ ਘਰ ਕੋਲ ਵਿੱਚ ਮੌਜੂਦ ਆ ਤੁਸੀਂ ਜ਼ਿਕਰ ਕੀਤਾ ਇਸ ਤੋਂ ਪਹਿਲਾਂ ਵੀ ਕਈ ਜਾਨਵਰ ਤਾਂ ਕੋਲ ਵਿੱਚ ਮੌਜੂਦ ਸਹੀ ਹੈ ਤੇ ਜਦੋਂ ਅਸੀਂ ਜਾਨਵਰ ਰੱਖੇ ਹੁੰਦੇ ਘਰ ਦੇ ਵਿੱਚ ਇਹ ਕਿਤੇ ਨੈਗੇਟਿਵਿਟੀ ਨਹੀਂ ਆਉਂਦੀ ਬੰਦਾ ਡਿਪਰੈਸ਼ਨ ਤੋਂ ਦੂਰ ਰਹਿੰਦਾ ਹੂੰ ਤੀਸਰਾ ਇਹ ਜਿਹੜੇ ਤੁਹਾਡੇ ਘਰ ਦੇ ਵਿੱਚ ਹੁਣ ਇਹ ਤੁਹਾਡੇ ਘਰਾਂ ਵਿੱਚ ਬਰਕਤ ਰਹੂਗੀ ਬਰਕਤ ਰਹੂਗੀ ਅਸੀਂ ਜਿਹੜੀ ਜਿਹੜੀ ਚੀਜ਼ ਲੈ ਕੇ ਆਉਨੇ ਆ ਹੂੰ ਕੀ ਸਾਢੇ ਘਰ ਉਬਰ ਚ ਫਰਕ ਪੈਂਦਾ ਅੱਛਾ ਜੀ ਇਹ ਅਸੀਂ ਬੜੀ ਬੜੀ ਨੋਟ ਕੀਤਾ ਹੈ ਜੀ ਘਰ ਦੇ ਵਿੱਚ ਕੋਈ ਨਾ ਕੋਈ ਜਾਨਵਰ ਤੁਸੀਂ ਜ਼ਰੂਰ ਰੱਖੋ ਜਾਨਵਰ ਨਾਲ ਪਿਆਰ ਕਰੋ ਜੇ ਤੁਸੀਂ ਨਹੀਂ ਰੱਖ ਸਕਦੇ ਤੇ ਜਿਹੜੇ ਤੁਹਾਡੇ ਗਲੀਆਂ ਦੇ ਜਿਹੜੇ ਕੁੱਤੇ ਨੇ ਉਹਨਾਂ ਨੂੰ ਦੁੱਧ ਪਾਤਾ ਰੋਟੀ ਪਾ ਦਿੱਤੀ ਠੀਕ ਹੈ ਜੀ ਸ਼ਬੀਨਾ ਤੁਸੀਂ ਉਹਨਾਂ ਵਾਸਤੇ ਲਾ ਰਹੇ ਜੀ ਇਨਸਾਨਾਂ ਵਾਸਤੇ ਜਿਨ੍ਹਾਂ ਨੂੰ ਪਾਣੀ ਦੀ ਘਾਟ ਹੀ ਨਹੀਂ ਗਈ ਇੱਥੋਂ ਨਾਲ ਪੀਣਗੇ ਉੱਥੋਂ ਪੀ ਲੈਣਗੇ ਪਰ ਜਾਨਵਰ ਨੇ ਕਿੱਥੋਂ ਪੀਣਾ ਉਹਨਾਂ ਨੂੰ ਮੰਗਣਾ ਤਾਂ ਹੈ ਨਹੀਂਗਾ ਤੇ ਕੋਈ ਨਾ ਕੋਈ ਚਵਲਾ ਲਾ ਕੇ ਕੋਠੇ ਰੱਖ ਦਿਓ ਸਿਟੀ ਹੈਡਲਾਈਨਸ ਦੇਖਦੇ ਸਾਡੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਸੋ ਦੋਸਤੋ ਤੁਸੀਂ ਹਮੇਸ਼ਾ ਜਿਹੜੇ ਜਾਨਵਰਾਂ ਨੂੰ ਪਿਆਰ ਕਰਦੋਂ ਵਾਲੇ ਲੋਕ ਦੇਖੇਦੇ ਹੋਣਗੇ ਲੇਕਿਨ ਅੱਜ ਇੱਕ ਐਸੇ ਇਨਸਾਨ ਦੇ ਨਾਲ ਮਿਲਵਾਨ ਜਾ ਰਹੇ ਹਾਂ ਜਿਨ੍ਹਾਂ ਨੂੰ ਜਾਨਵਰਾਂ ਦਾ ਸ਼ੌਂਕ ਤੇ ਹੈ ਹੀ ਹੈ ਲੇਕਿਨ ਨਾਲ ਦੇ ਨਾਲ ਹੋਰ ਵੀ ਕਈ ਤਰੀਕੇ ਦੇ ਉਹਨਾਂ ਕੋਲ ਪੰਛੀ ਵੀ ਨੇ ਜੇਕਰ ਗੱਲ ਕਰੀਏ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਘਰ ਦੇ ਵਿੱਚ ਇੱਕ ਬਾਜ਼ ਵੀ ਮੌਜੂਦ ਹੈ ਬਾਜ਼ ਉਹਨਾਂ ਕੋਲ ਦੋ ਗੱਲ ਕਰੀਏ ਇੱਕ ਕੁੱਤੇ ਨੇ ਕੁਝ ਮੁਰਗੇ ਵੀ ਨੇ ਇਕ ਉਹਨਾਂ ਨੇ ਆਪਣੇ ਕੋਲ ਮੰਕੀ ਵੀ ਰੱਖਿਆ ਹੋਇਆ ਵਾ ਜਿਸ ਦਾ ਨਾਮ ਸ਼ਾਹ ਰੱਖਿਆ ਵਾ ਕੀ ਕਾਰਨ ਉਹਨਾਂ ਕੋਲ ਜਾਣ ਲੈਣੇ ਆ ਸੋ ਇਸ ਵਕਤ ਉਹਨਾਂ ਦੇ ਸੁਪੁੱਤਰ ਵੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਬਾਜੀ ਸਭ ਤੋਂ ਪਹਿਲਾਂ ਦੇ ਸਵਾਗਤ ਹੈ ਸਾਡੇ ਚੈਨਲ ਦੇ ਬਾਜੀ ਜਿਹਦਾ ਸ਼ੌਂਕ ਹੈ ਜਾਨਵਰਾਂ ਦਾ ਇਹ ਪੰਛੀਆਂ ਦਾ ਇਹ ਕਿੱਥੋਂ ਵਧਦਾ ਨੂੰ ਇਹ ਸ਼ੌਂਕ ਹੈ ਜੀ ਜਿਹੜਾ ਇਹ ਮੈਨੂੰ ਮੇਰੇ ਪਿਆ ਫਾਜ਼ਲ ਸਾਹਿਬ ਤੋਂ ਛੋਟੇ ਤੋਂ ਦਾ ਉਹਨਾਂ ਕਾਫੀ ਜਾਨਵਰਾਂ ਨਾਲ ਉਹਨਾਂ ਨਾਲ ਵੀ ਬਹੁਤ ਪਿਆਰ ਹੀ ਜਾਨਵਰਾਂ ਨਾਲ ਛੋਟੇ ਤੋਂ ਤੋਂ ਘਰ ਦੇ ਵਿੱਚ ਉਹਨਾਂ ਨੇ ਬਾਧੂ ਜਾਨਵਰ ਰੱਖੇ ਹੀ ਗਏ ਨਿੱਕੇ ਹੁੰਦੋਂ ਤੋਂ ਮੈਂ ਜਾਨਵਰਾਂ ਦੇ ਵਿੱਚ ਰਿਆ ਤੇ ਨਿੱਕੇ ਹੁੰਦੋਂ ਤੋਂ ਪਿਆਰ ਮੈਨੂੰ ਛੁਰ ਤੋਂ ਹੀ ਆ ਗਿਆ ਅੱਛਾ ਜੀ ਜਿਕਰ ਗੱਲ ਕਰੀ ਜਿਹੜਾ ਬਾਜ ਹੈ ਹਨਾ ਖਦ ਵਕਤ ਦਾਪਾ ਜਦੋਂ ਦੇਖਦੇ ਆ ਤਸਵੀਰਾਂ ਵੀ ਦੇਖਦੇ ਆ ਗੋਬਿੰਦ ਸਿੰਘ ਬਾਦਸ਼ਾਹ ਜੀ ਦੇ ਨਾਲ ਰਿਆ ਤੇ ਲੋਕ ਕਈ ਡਰਦੇ ਵੀ ਨੇ ਹਨਾ ਕਿਉਂਕਿ ਇੱਕ ਜਿਹੜਾ ਰੂਪ ਹੈ ਬਾਜ ਦਾ ਹਨਾ ਕਾਫੀ ਕਈਆਂ ਨੂੰ ਡਰ ਵੀ ਲੱਗਦਾ ਤੇ ਤੁਹਾਨੂੰ ਡਰ ਨਹੀਂ ਲੱਗਾ ਜਦੋਂ ਛੋਟੂ ਮੱਚ ਲੈਂਦਾ ਇਮੀਲ ਉਸ ਟਾਈਮ ਕਾਫੀ ਛੋਟਾ ਹੀਗਾ ਇਹ 1500 ਦਾ ਦਿਨ ਦਾ ਗਾਇ ਉਸ ਟਾਈਮ ਤੇ ਨਿੱਕਾ ਜਿਹਾ ਚੂਚਾ ਹੀਗਾ ਅੱਛਾ ਜੀ ਇਹਨੂੰ ਹੱਥਾਂ ਦੇ ਵਿਚ ਆਵ ਇਹਦਾ ਮੂੰਹ ਖੋਲਣਾ ਇਹਦੇ ਮੂੰਹ ਦੇ ਵਿੱਚ ਨਿੱਕੇ ਨਿੱਕੇ ਟੁਕੜੇ ਪਾਣੇ ਮੀਟ ਦੇ ਹੱਥਾਂ ਜੀ ਵੱਟਾ ਆ ਹੱਥਾਂ ਵਿੱਚ ਨਿੱਕੇ ਹੰਡੇ ਆ ਸ਼ੌਂਕ ਕਿੱਥੋਂ ਪਿਆ ਬਾਜ ਦਾ ਅੱਛਾ ਅੱਛਾ ਬਾਜ ਦਾ ਸ਼ੌਂਕ ਹੈਂਦੀ ਆ ਜੀ ਆਪਣੇ ਨਹਿਰ ਕੀ ਲਾਗੇ ਉੱਥੇ ਨਾਲ ਇੱਕ ਬਾਜ ਹੀਗਾ ਡੋਰ ਦੇ ਵਿੱਚ ਅੱਗੇ ਵੇਟਿਆ ਦਰਖੰਦ ਦਾ ਧਮਕਿਆ ਹੀਗਾ ਤੇ ਕਾਫੀ ਦੇਰ ਤੱਕ ਧਮਕਿਆ ਆ ਹੀਗਾ ਤੇ ਕੋਈ ਬੰਦਾ ਸੱਦਾ ਦਰਖਦ ਜਿਹੜਾ ਚੜ ਸਕਦਾ ਹੀਗਾ ਉਹਦੇ ਕੋਲ ਉਹ ਆਇਆ ਫਿਰ ਦੋ ਦਿਨਾਂ ਦਾ ਟ੍ਰੀਟਮੈਂਟ ਵਗੈਰਾ ਕੀਤਾ ਪਰ ਉਹ ਬਚ ਨਹੀਂ ਪਾਇਆ ਮਰ ਗਿਆ ਕਿਉਂਕਿ ਜਿਆਦੀ ਦਿਨ ਡੋਰ ਦੇ ਵਿੱਚ ਜਦੋਂ ਵੀ ਡਰਿਆ ਉਹ ਤੇ ਇਹ ਵੀ ਸਾਡੀ ਸਰਕਾਰ ਨੂੰ ਚਾਹੀਦਾ ਆ ਕਿ ਚੈਨਲ ਡੋਰ ਆ ਜਿਹੜੀ ਬੈਨ ਕਰਨੀ ਚਾਹੀਦੀ ਉਹਨੂੰ ਵੀ ਤੇ ਫਿਰ ਉਸ ਤੋਂ ਬਾਅਦ ਇੱਕ ਬਾਜ ਹੋ ਰਿਹਾ ਸੀ ਕੀਤਾ ਉਹ ਵੀ ਡੋਰ ਦਾ ਕੇਸ ਹੈਗਾ ਹੀਗਾ ਤੇ ਉਹ ਬਚ ਗਿਆ ਹੈਗਾ ਪਰ ਉਹਨੂੰ ਪੈਂਦਾ ਹੈਗਾ ਅੱਗੋਂ ਤੇ ਉਹਨੂੰ ਫੇਰ ਡਾਤਾ ਫਿਰ ਸਪੈਸ਼ਲ ਬੱਚਾ ਕੇ ਇਹਨੂੰ ਕਹਿ ਕੇ ਮੰਗਵਾਇਆ ਸੀ ਫਿਰ ਉਹ ਗ ਜਾਇਆ ਆਪਣੇ ਹਸਪਤਲ ਵਿੱਚ ਪੱਬਾ ਜੀ ਜ਼ਰੂਰ ਹਨਾ ਆਪਾਂ ਅੱਗੇ ਵੀ ਦੇਖਦੇ ਹਾਂ ਚੈਨਲ ਡੋਰ ਨੂੰ ਲੈ ਕੇ ਕਈ ਪੰਛੀ ਕਈ ਜਾਨਵਰ ਜਿਹੜੇ ਅਸੀਂ ਸ਼ਪੇੜ ਚੋਂਦੇ ਆ ਹਨਾ ਲੇਕਿਨ ਲੱਗਦਾ ਹੈ ਕਿ ਫਿਰ ਵੀ ਜਿਹੜੇ ਜਾਨਵਰ ਨੇ ਉਹਨਾਂ ਦੀ ਸੁਰੱਖਿਆ ਲਈ ਜਾਂ ਇਹਨਾਂ ਨੂੰ ਕੋਈ ਲਗ ਸਥਾਨ ਜਿਹੜੀ ਜਗ੍ਹਾ ਦੇਣੀ ਚਾਹੀਦੀ ਹੈ ਵੇਖੋ ਲਗ ਸਥਾਨ ਜਗ੍ਹਾ ਦਾ ਇੱਕ ਵੱਖਰੀ ਗੱਲ ਹੈ ਨਹੀਂ ਸਰਕਾਰ ਹੈ ਜੇ ਚਾਵੇ ਕੀ ਨਹੀਂ ਕਰ ਸਕਦੀ ਇਹਨਾਂ ਨੂੰ ਚਾਹੀਦਾ ਹੈ ਵੀ ਚੈਨਲ ਡੋਰ ਬੈਨ ਕਰਨੀ ਚਾਹੀਦੀ ਹੈ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਚਾਹੀਦਾ ਵੀ ਚੈਨਲ ਡੋਰ ਦਾ ਬਾਈਕ ਆੜਾ ਕਰਨਾ ਚਾਹੀਦਾ ਆ ਹੁਣ ਇਹਨਾਂ ਨੇ ਨਵਾਂ ਕਾਨੂੰਨ ਲਾਗੂ ਕੀਤਾ ਆ ਬਿਠਾਰਾ ਸਾਹਿਬ ਤੋਂ ਘੱਟ ਆ ਦਾ ਕੋਈ 2 ਵੀਕਲਰ ਆ 4 ਵੀਕਲਰ ਨਹੀਂ ਚਲਾ ਸਕਦਾ ਜਾਂ ਚਲਾਊਗਾ ਤਾਂ 25000 ਦਾ ਜੁਰਮਾਨਾ ਆ ਤੇ ਘਰਦਿਆਂ ਨੂੰ 3 ਸਾਲ ਤੱਕ ਦੀ ਜੇਲ੍ਹ ਆ ਤੇ ਜੇ ਇਹ ਕੁਝ ਕਰ ਸਕਦੇ ਨੇ ਤੇ ਚਾਇਨਾ ਡੋਰ ਪੈਣ ਵੀ ਕਰ ਹੀ ਸਕਦੇ ਨੇ ਇਹਨਾਂ ਨੂੰ ਕਰਨੀ ਚਾਹੀਦੀ ਆ ਜੁਰਮ ਬੈਨ ਲਗਾਇਆ ਗਿਆ ਲੇਕਿਨ ਫਿਰ ਵੀ ਲੋਗ ਮਤਲਬ ਨਹੀਂ ਵੱਧਦੇ ਰਹਿੰਦੇ ਇਹਨਾਂ ਨੂੰ ਹਣਾ ਲੇਕਿਨ ਜਿਹੜੇ ਹੋਰ ਵੀ ਜਾਨਵਰਾਂ ਦਾ ਜ਼ਰੂਰ ਤੁਹਾਡੇ ਇਫਾਦਤ ਨੂੰ ਵੀ ਬੜਾ ਸ਼ੌਂਕ ਹੈ ਇਹਨਾਂ ਦਾ ਜਾਨਵਰਾਂ ਤੇ ਹੋਰ ਕਿਹੜੇ-ਕਿਹੜੇ ਜਾਨਵਰਾਂ ਦਾ ਜ਼ਰੂਰ ਉਹਨਾਂ ਬਾਰੇ ਦੱਸਿਆ ਜਾਵੇ ਹੁਣ ਇਸ ਟਾਈਮ ਮੁਰਗੇ ਨੇ ਇੱਕ ਮੰਕੀ ਆ ਦੋ ਡੌਗੀ ਨੇ ਨਾਲ ਇੱਕ ਬਾਜ ਆ ਸੋ ਜਦੂਦੇ ਐ ਸੋਕ ਦਾ ਪੰਨੂਦ ਹੋਣਾ ਤੇ ਫਾਜ਼ਲ ਸਾਹਿਬ ਨਾਲ ਵੀ ਗੱਲਬਾਤ ਕਰ ਲੈਂਦੇ ਆ ਜਿਨ੍ਹਾਂ ਨੂੰ ਇੰਨਾ ਜਾਨਵਰਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਸਭ ਤੋਂ ਪਹਿਲਾਂ ਬਾਜੀ ਸੱਸੀ ਗਾਲ ਜੀ ਸੱਸੀ ਕਾਂਵਰ ਖਾਨ ਸਾਹਿਬ ਵਰਦੀ ਕੁਫਤਾ ਜੀ ਬਾਜੀ ਸਭ ਤੋਂ ਪਹਿਲਾਂ ਇਹ ਜਿਹੜਾ ਸ਼ੌਂਕ ਆ ਤੁਹਾਨੂੰ ਕਿੱਥੋਂ ਪਿਆ ਜਿਹੜਾ ਇੰਨਾ ਵੱਡਾ ਸ਼ੌਂਕ ਆ ਕਿਉਂਕਿ ਬੜੀ ਤਰ੍ਹਾਂ ਦੇ ਸਾਡੇ ਕੋਲ ਜਾਨਵਰ ਕੱਚ ਵਿੱਚ ਮੌਜੂਦ ਆ ਤੁਸੀਂ ਜ਼ਿਕਰ ਕੀਤਾ ਇਸ ਤੋਂ ਪਹਿਲਾਂ ਵੀ ਕਈ ਜਾਨਵਰ ਸਾਡੇ ਕੋਲ ਕਾਲ ਵਿੱਚ ਮੌਜੂਦ ਸੀਗੇ ਹਾਂਜੀ ਹਾਂਜੀ ਮੇਰੀ ਸ਼ੌਂਕ ਜਿਵੇਂ ਮੈਨੂੰ ਸ਼ੁਰੂ ਤੋਂ ਹੀ ਆ ਜੀ ਉਹ ਜਿਵੇਂ ਕਹਿੰਦੇ ਨੇ ਨਾ ਕਿ ਅਲੱਗ-ਅਲੱਗ ਬੰਦਿਆਂ ਦੇ ਸ਼ੌਂ ਕਿ ਜਦੋਂ ਅਸੀਂ ਸਮਾਜ ਕੋਈ ਜਾਨਵਰ ਲੈ ਕੇ ਆਉਂਨੇ ਆ ਤੇ ਅੱਜ ਕੱਲ ਦੇ ਸਮੇਂ ਦੇ ਵਿੱਚ ਅੱਜ ਕੱਲ ਦੇ ਸਮਾਜ ਦੇ ਵਿੱਚ ਕਿ ਡਿਪਰੈਸ਼ਨ ਦੀ ਬੜੀ ਪ੍ਰੋਬਲਮ ਚੱਲਦੀ ਹੈ ਤੇ ਜਦੋਂ ਅਸੀਂ ਜਾਨਵਰ ਰੱਖੇ ਹੁੰਦੇ ਘਰ ਦੇ ਵਿੱਚ ਇੱਕ ਤਾਂ ਨੈਗੇਟਿਵਿਟੀ ਨਹੀਂ ਹੁੰਦੀ ਪਹਿਲੀ ਗੱਲ ਤੇ ਜਦੋਂ ਪਹਿਲਾਂ ਨਹੀਂ ਲੋਕ ਸੋਚਦੇ ਸੀ ਅੱਜ ਕੱਲ ਸੋਚਦੇ ਨੇ ਠੀਕ ਹੈ ਇੱਕ ਨੈਗੇਟਿਵਿਟੀ ਨਹੀਂ ਹੁੰਦੀ ਦੂਸਰਾ ਜਿਹੜੇ ਆਪਾਂ ਜਾਨਵਰ ਜਾਂ ਪੰਛੀ ਰੱਖੇ ਨੇ ਇਹਦੇ ਨਾਲ ਬੰਦਾ ਡਿਪਰੈਸ਼ਨ ਤੋਂ ਦੂਰ ਰਹਿੰਦਾ ਤੀਸਰਾ ਇਹ ਜੀ ਜੇ ਤੁਹਾਡੇ ਘਰ ਦੇ ਵਿੱਚ ਹੁਣ ਇਹ ਤੁਹਾਡੇ ਘਰਾਂ ਕਰ ਦੇ ਜੀ ਬਰਕਤ ਰਹੂਗੀ ਬਰਕਤ ਰਹੂਗੀ ਹਾਂਜੀ ਬੀ ਜਰੂਰੀ ਗੱਲਾਂ ਅੱਗੇ ਵੀ ਸੁਣੀਆਂ ਨੇ ਕਹਿੰਦੇ ਕਿ ਜਦੋਂ ਆਪਾਂ ਜਾਨਵਰ ਰੱਖਦੇ ਆ ਚਾਹੇ ਕੁੱਤਾ ਹੀ ਘਰ ਚ ਰੱਖਦੇ ਆ ਉਹ ਜਿਹੜੇ ਤੁਹਾਡੇ ਦੇ ਆਉਣ ਵਾਲੇ ਕਸ਼ਟ ਆਪਣੇ ਤੇ ਲੈ ਲਿੰਦਾ ਕਦੀ ਹੋਇਆ ਇਹਨਾਂ ਨਾਲ ਹਾਦਸਾ ਕੋਈ ਮਹਿਸੂਸ ਹੋਇਆ ਕਿ ਇਹਨਾਂ ਦੇ ਆਉਣ ਨਾਲ ਕੋਈ ਜ਼ਿੰਦਗੀ ਚ ਬਦਲਾਅ ਮਹਿਸੂਸ ਕੀਤਾ ਦੇਖੋ ਜੀ ਅਸੀਂ ਤਕਰੀਬਨ ਨਾ ਕਾਫੀ ਜ਼ਮਾਨ ਰੱਖਿਆ 80 ਪਹਿਲਾਂ ਹਾਂ ਠੀਕ ਹੈ ਜੀ ਤੇ ਅਸੀਂ ਜਿਹੜੀ ਜਿਹੜੀ ਚੀਜ਼ ਲੈ ਕੇ ਆਉਨੇ ਆ ਹਾਂ ਕੀ ਸਾਡੇ ਕਾਰੋਬਾਰ 'ਚ ਫਰਕ ਪੈਂਦਾ ਅੱਛਾ ਜੀ ਇਹ ਅਸੀਂ ਬੜੀ ਬੜੀ ਨੋਟ ਕੀਤਾ ਚੀਜ਼ ਦਾ ਤੇ ਅਸੀਂ ਹਰ ਗਵੀਰ ਭਰਾ ਨੂੰ ਕਹਿੰਨੇ ਆ ਉਹ ਜਿਵੇਂ ਤੁਸੀਂ ਕਿ ਤੁਹਾਨੂੰ ਛੋਟੀ ਜੀ ਗੱਲ ਦੱਸਦਾ ਆ ਕਿ ਜਿਵੇਂ ਕੋਈ ਕਹਿ ਦਿੰਦਾ ਕਿ ਕਬੂਤਰਾਂ ਨੂੰ ਤੁਸੀਂ ਦਾਣਾ ਪਾਇਆ ਕਰੋ ਹੂੰ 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 ਚਿੜੀਆਂ ਨੂੰ ਦਾਣਾ ਪਾਇਆ ਕਰੋ ਹਾਂ ਠੀਕ ਹੈ ਜੀ ਕੁੱਤੇ ਨੂੰ ਦਹੀਂ ਪਾਇਆ ਕਰੋ ਪੰਡਤ ਵੀ ਕਈ ਲੋਕ ਕਹਿੰਦੇ ਨੇ ਠੀਕ ਹੈ ਜੀ ਉਹ ਤਾਂ ਪਾਉਣੀ ਇੱਕ ਗੱਲ ਆ ਪਾਈ ਪਾਈ ਨਾ ਪਾਈ ਨਾ ਸੀ ਜੇ ਇਹੀ ਕਰਦੇ ਰੱਖਿਆ ਨਾ ਕੋਈ ਜਾਨਵਰ ਤੇ ਸਾਨੂੰ ਪਾਉਣੀ ਹੀ ਪੈਣੀ ਹੈ ਹੂੰ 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 ਉਹ ਨਾਲੇ ਪਾਉਣ ਨਾਲੇ ਫਲੀਆਂ ਨਾਲੇ ਉਹ ਖੁਸ਼ ਹੋ ਜਾਂਦੇ ਜਿਨ੍ਹਾਂ ਨੂੰ ਅਸੀਂ ਪਾਉਨੇ ਆ ਤੇ ਦੂਸਰਾ ਜਦੋਂ ਅਸੀਂ ਪਾਉਨੇ ਆ ਤੇ ਸਾਨੂੰ ਸਕੂਨ ਮਿਲਦਾ ਤੇ ਦਾਨੂੰ ਕਿਉਂਕਿ ਉਹ ਵੀ ਉਹ ਵੀ ਜੂਨਾ ਭੋਗਣ ਆਇਆ ਹਨਾ ਜ਼ੁੱਕੇ ਹੁੰਦਾ ਗੁਦਬਾਨੀ ਦੇ ਵਿੱਚ ਵੀ ਕਿ ਆਪਾਂ ਵੀ 84 ਲੱਖ ਜੂਨਾ ਭੋਗ ਕੇ ਇਨਸਾਨੀ ਦੇਹ ਚੋਂਦੇ ਆ ਹਨਾ ਤੇ ਜਰੂਰ ਮੈਨੂੰ ਲੱਗਦਾ ਕਿ ਦਇਆ ਜੂਰ ਹੋਣੀ ਚਾਹੀਦੀਆਂ ਜੀਵਾਂ ਦੀ ਹਨਾ ਅੱਜ ਕੱਲ ਲੋਕ ਆਪਣੇ ਆਪ ਨੂੰ ਡੌਗ ਲਵਰ ਕਹਿੰਦੇ ਆ ਐਨੀਮਲ ਲਵਰ ਕਹਿੰਦੇ ਆ ਲੇਕਿਨ ਜਦੋਂ ਕਿਤੇ ਸੜਕ ਤੇ ਕੋਈ ਦੇਖਦਾ ਤੇ ਉਹਨੂੰ ਪਾਣੀ ਪਿਉਣਾ ਤੋਂ ਬੜੀ ਦੂਰ ਦੀ ਗੱਲ ਦਾ ਵੱਟੇ ਮਾਰਦੇ ਆ ਹਨਾ ਤੇ ਇਹ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਦੇਖਦੇ ਹੋ ਕਿ ਦੇਖੋ ਜੀ ਸਾਨੂੰ ਤਾਂ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਹੈ ਕਿ ਇਦਾਂ ਹੋਣਾ ਨਹੀਂ ਚਾਹੀਦਾ ਹੂੰ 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 ਇਦਾਂ ਹੋਣਾ ਨਹੀਂ ਚਾਹੀਦਾ ਕਿ ਤੁਸੀਂ ਇਹ ਕਿਸੇ ਨਾਲ ਪਿਆਰ ਕਰਦੇ ਜੇ ਪਿਆਰ ਤੁਹਾਡਾ ਦਿਖਣਾ ਚਾਹੀਦਾ ਹੂੰ ਉਹਦੇ 'ਚ ਬनावटी ਕੰਮ ਨਾ ਹੋਵੇ ਹੂੰ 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 ਕੋਈ ਪਰੇਸ਼ਾਨ ਆ ਕਿਸੇ ਨੂੰ ਕੁੱਤੇ ਨੂੰ ਛੱਡਫੱਟ ਲੱਗ ਗਈ ਏ ਜਿੰਨੇ ਜੋਗੇ ਹੈਗੇ ਆ ਜੇ ਆਪਾਂ ਦਵਾਈ ਨਹੀਂ ਨਾ ਕਰਾ ਸਕਦੇ ਤੈਨੂੰ ਵਟਾ ਮਾਰਨ ਦਾ ਸਾਡਾ ਹੱਕ ਨਹੀਂ ਬਣਦਾ ਹੂੰ ਤੇ ਭਾਜੀ ਜ਼ਰੂਰ ਇੱਥੇ ਆਣਾ ਜ਼ਿਕਰ ਹੁੰਦਾ ਕਿ ਜਿਵੇਂ ਤੁਹਾਡੇ ਕੋਲ ਹੋਰ ਵੀ ਜਾਨਵਰ ਨੇ ਉਹ ਮੁਰਗੀਆਂ ਵੀ ਨਹੀਂ ਜ਼ਰੂਰ ਮੈਂ ਕਹੂੰਗਾ ਕਿ ਉਹ ਵੀ ਆਪਾਂ ਜ਼ਰੂਰ ਦੇਖਾਂਗੇ ਭਾਜੀ ਮੁਰਗੀਆਂ ਮਤਲਬ ਕੁਝ ਅਲੱਗ ਲੱਗ ਰਹੀਆਂ ਇਹਨਾਂ ਦਾ ਕੀ ਖਾਸੀਅਤ ਕੀ ਇਹਨਾਂ ਮੁਰਗੀਆਂ ਦੀ ਇਹ ਕੜਕਨਾਤ ਮੁਰਗੇ ਜੀ ਅੱਛਾ ਜੀ ਅਸੀਂ ਲੈ ਕੇ ਆਏ ਆਂ ਅੱਛਾ ਜੀ ਕਿਧਰ ਜਿਹੜੇ ਖੁੱਡੇ ਦੇ ਵਿੱਚ ਇਹ ਮੁਰਗਣ ਨਾਰਮਲ ਨੇ ਇਧਰ ਮੁਰਗੇ ਜਿਹੜੇ ਹੈਗੇ ਨੇ ਅੱਛਾ ਜੀ ਇਧਰ ਵੀ ਹੈਗੇ ਆ ਜ਼ਨੂਨ ਨੇ ਕਿੰਨਾ ਪਸੰਦ ਨੂੰ ਕਹੂੰਗਾ ਕਿ ਇਧਰ ਵਾਲੇ ਵੀ ਜਿਹੜੇ ਮੁਰਗੇ ਉਹ ਜਿਹੜੇ ਉਹ ਆਂਡੇ ਦੇ ਮੁਰਗੀਆਂ ਇੱਠੀਆਂ ਨੇ ਸਾਰੀਆਂ ਅੱਛਾ ਜੀ ਚਾਰ ਮੁਰਗੀਆਂ ਚਾਰ ਆਂਡੇ ਦੇ ਬੈਠੀਆਂ ਨੇ ਆ ਇਧਰ ਵਾਲੀਆਂ ਜੀ ਦਿਖਾ ਸਕਦੇ ਹੋ ਤੁਸੀਂ ਨੋ ਕਾਣਾ ਜਰਾ ਅਸੀਂ ਦੂਦ ਭਾਜੀ ਇੱਕ ਵਾਰ ਚਾਹ ਕਰੋ ਤੇ ਤਸਵੀਰਾਂ ਤੁਹਾਨੂੰ ਦਿਖਾ ਦੇ ਆਂ ਚੱਕ ਦਿਓ ਅੱਜੀ ਤਾਂ ਰੱਖੀਆਂ ਉਹ ਵੇਖੋ ਉਹ ਮੁਰਗੀ ਬੈਠੀ ਆਂਡੇ ਦੇ ਉਹ ਬਿਲਕੁਲ ਉਹ ਮਗਰ ਦੇ ਪਾਸੇ ਜਿਹੜੇ ਮੁਰਗੀਆਂ ਨੇ ਉਹ ਵੀ ਸਾਰੀਆਂ ਆਂਡੇ ਦੇ ਬੈਠੀਆਂ ਚਾਰ ਮੁਰਗੀਆਂ ਨੇ ਚਾਰੀ ਇਹ ਗਲਤ ਨਾਲ ਦੇ ਬੱਚੇ ਨੇ ਇਹ ਲੈਂਦੇ ਨੇ ਤੁਸੀਂ ਇਹਨਾਂ ਦੇ ਮੁਰਗਿਆਂ ਦਾ ਮਤਲਬ ਜਿਹੜੇ ਜਿਹੜੇ ਮੁਰਗੀਆਂ ਅੰਡੇ ਦਿੰਦੀਆਂ ਨੇ ਫਿਰ ਇਹਨਾਂ ਦਾ ਕੀ ਕਰਦੇ ਹੋ ਦੇਖੋ ਜੀ ਉਹ ਖਾਈਦੇ ਨੇ ਹਾਂ ਹਾਂ ਅਸੀਂ ਮੀਟ ਵਗੈਰਾ ਚਿਕਨ ਵਗੈਰਾ ਜਿਹੜਾ ਆ ਅਸੀਂ ਖਾਂਦੇ ਹਾਂ ਠੀਕ ਹੈ ਜੀ ਕਹਿੰਦੇ ਨੇ ਕਿ ਚਿਕਨ ਨਹੀਂ ਖਾਣਾ ਚਾਹੀਦਾ ਜੀਬਾ ਤੇ ਆ ਕਿਉਂਕਿ ਲੋਕ ਇੱਕ ਪਾਸੇ ਨੂੰ ਉਹ ਹੀ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਇੱਕ ਪਾਸੇ ਆਪਾਂ ਕਹਿੰਦੇ ਆ ਆਪਾਂ ਜਾਨਵਰਾਂ ਨੂੰ ਪਿਆਰ ਕਰਦੇ ਆ ਲੇਕਿਨ ਆਪਾਂ ਖਾਨੇ ਵੀ ਆ ਪਰ ਇਹ ਚੀਜ਼ ਥੋੜੀ ਸਮਝਾਓ ਲੋਕਾਂ ਨੂੰ ਨਹੀਂ ਨਹੀਂ ਵੀ ਜੀ ਇਹ ਜਿਹੜਾ ਸਮਾਜ ਹੈ ਨਾ ਭਾਈ ਸਾਹਿਬ ਦੀ ਇਹ ਕਹਿੰਦੇ ਨੇ ਕਿ ਮੁਰਗਾ ਨਹੀਂ ਖਾਣਾ ਇੰਦੇ ਚ ਪਾਪ ਲੱਗੇਗਾ ਕਿ ਇਹਦਾ ਹੱਕ ਖਾ ਲੋ ਚੰਗਾ ਹੱਕ ਖੱਬਨ ਦਾ ਖਾ ਲੈਂਦਾ ਆ ਠੀਕ ਹੈ ਮੁਰਗਾ ਖਾਣ ਤੋਂ ਗਰੇਜ ਕਰਦਾ ਇਹ ਬੰਦਾ ਉਹ ਕਹਿ ਸਕਦਾ ਕਿ ਜਿਹੜਾ ਜਾਨਵਰ ਦੇ ਨਾਲ ਆ ਭੈ ਭਰਾਵਾ ਨੂੰ ਵੀ ਪਿਆਰ ਕਰੇ ਹਾਂ ਹਾਂ ਅੱਜ ਕੱਲ ਦੇ ਸਮਾਜ ਚ ਕੀ ਏ ਅਸੀਂ ਸਮਾਜ ਚ ਰਹੇ ਨੇ ਸਾਨੂੰ ਸਭ ਕੋਈ ਨਜ਼ਰ ਆਉਂਦਾ ਹ ਕਿ ਕੋਈ ਕਿਸੇ ਦਾ ਲਿਹਾਜ਼ ਨਹੀਂ ਕਰ ਰਿਹਾ ਬਿਲਕੁਲ ਕੋਈ ਕਾਰੋਬਾਰ ਚਲਾ ਲੋ ਭਰਾ ਭਰਾ ਦਾ ਮਾਰੀ ਜਮੀਨ ਜਾਇਦਾਦ ਪਿੱਛੇ ਉਹ ਕਤਲ ਹੋ ਜਾਂਦੇ ਆ ਬਾਜੀ ਉਹਨੇ ਚੰਗਾ ਮੁਰਗਾ ਤੂੰ ਨਹੀਂ ਖਾ ਲੋ ਭਰਾ ਨੂੰ ਤਾਂ ਛੱਡ ਦਿਓ ਹਾਂ ਅਸੀਂ ਭਰਾ ਨੂੰ ਵੜ ਦਿੰਨੇ ਆ ਤੇ ਮੁਰਗਾ ਛੱਡ ਦਿੰਨੇ ਇਹ ਕੀ ਕਿਹੜੀ ਇਨਸਾਨੀਤ ਹੈ ਜ਼ਰੂਰ ਤੁਹਾਡਾ ਜਿਹੜਾ ਜਿਹੜਾ ਮੰਕੀ ਵੀ ਆ ਇਹਨੂੰ ਜ਼ਰੂਰ ਤੁਸੀਂ ਆਪਣੀ ਗੋਦੀ 'ਚ ਮੈਂ ਕਹਿੰਦਾ ਕਰੀ ਲੈ ਕੇ ਇਹਦੇ ਬਾਰੇ ਦੱਸੋ ਇਹ ਇਹਦਾ ਨਾਮ ਸ਼ਾਹ ਕਿਉਂ ਰੱਖਿਆ ਤੁਸੀਂ ਬੰਦੋ ਸ਼ਾਹ ਕਰਕੇ ਰੱਖਿਆ ਜੀ ਜਿਹੜਾ ਸਾਡਾ ਮੰਕੀ ਹੈ ਭਾਈ ਸਾਹਿਬ ਦੀ ਸਾਡਾ ਬਹੁਤ ਜ਼ਿਆਦਾ लाडला ਹੈ ਅੱਛਾ ਜੀ ਬਹੁਤ ਸਾਡਾ ਪਿਆਰਾ ਹੈ ਸਾਡ ਤੋਂ ਵੀ ਬੜੀਆਂ ਕਰਦਾ ਉਹ ਸਿੱਧੀ ਜਾਂਦਾ ਡਾਕਟਰ ਉਹਨੇ ਤਕਰੀਬਨ 4-5000 ਰੁਪਏ ਸਾਡਾ ਭਾਈ ਜੀ ਪਾੜਿਆ ਹੈ ਅੱਛਾ ਜੀ ਜਿਹੜੇ ਰਿਮੋਟ ਹੈ ਜਿਹੜੇ ਸਾਡੇ ਟੀਮ ਕੋ ਮੋੜਿਆ ਅੱਛਾ ਜੀ ਹਨਾ ਵੀਰ ਜੀ ਇਹ ਤਕਰੀਬਨ ਤੀਕੋ ਤੋੜ ਦਿੱਤੇ ਤੀ ਤੀ ਰਿਮੋਟ ਤੋੜ ਦਿੱਤੇ ਤੋੜ ਦਿੱਤੇ ਲੈ ਕੇ ਆਉਨੇ ਆ ਉਹ ਮਿਰਜੀ ਕਹਿੰਦਾ ਕਿ ਭਾਈ ਸਾਹਿਬ ਜੀ ਤੁਸੀਂ ਉਹਨੂੰ ਸਮਝਾਓ ਕੋਈ ਜੇ ਇਕੀ ਹੋ ਰਿਹਾ ਮੈਨੂੰ ਬੜਾ ਦੁੱਖ ਹੁੰਦਾ ਹੈ ਲੈਨੇ ਵੇਝੀਏ ਜੀ ਅਸੀਂ ਰੱਖਿਆ ਤੇ ਚੱਲਣਾ ਵੀ ਸਾਨੂੰ ਹੀ ਪੈਣਾ ਹੈ ਬਿਲਕੁਲ ਬਿਲਕੁਲ ਹਾਂ ਆ ਜੀ ਜਾਨੇ ਤੇ ਇਹ ਫਿਰ ਜਦੋਂ ਤੁਸੀਂ ਰੱਖਦੇ ਹੋ ਘਰੇ ਤੇ ਫੇ ਸਾਮ ਸੰਭਾਲ ਕੇ ਕੌਣ ਕਰਦਾ ਇਹਨਾਂ ਦੀ ਖਾਸ ਕਰਕੇ ਕਿਉਂਕਿ ਇਹਨਾਂ ਨੂੰ ਵੀ ਇੱਕ ਸਪੈਸ਼ਲ ਕੇਅਰ ਚਾਹੀਦੀ ਹੈ ਹਨ ਜਿਵੇਂ ਬੱਚੇ ਨੂੰ ਪਾਲਦੇ ਆ ਉਹਨਾਂ ਤੋਂ ਵੱਧ ਹੀ ਮੈਨੂੰ ਲੱਗਦਾ ਇਹਨਾਂ ਨੂੰ ਜਿਹੜੀ ਟੈਨਸ਼ਨ ਚਾਹੀਦੀ ਹੈ ਦੇਖੋ ਜੀ ਜਿਹੜਾ ਤਾਂ ਬਾਜਿਆ ਹਾਂ ਬਾਅਦ ਮੈਂ ਸੰਭਾਲਦਾ तकरीबन 20 ਪੈਸੇ 25 ਪੈਸੇ 70 ਰੁਪਏ 70 ਪੈਸੇ ਨੂਰ ਸਿੰਘ ਸੰਭਾਲਦਾ ਆ ਅੱਛਾ ਜੀ ਠੀਕ ਹੈ ਜੇ ਜਿਹੜਾ ਮੰਖੀ ਹੈ ਹਾਂ ਮੰਗੀ ਮੈਂ ਤੇ ਨੂਰ ਦੇ ਮਦਰ ਜਿਆਦਾ ਸੰਭਾਲਦੇ ਨੇ ਹਾਂ ਹਾਂ ਤੇ ਜਿਹੜੇ ਡੌਗੀ ਨੇ ਡੌਗੀ ਪੌਗੀ ਪਾਕੀ ਸਾਰੇ ਜਿਹੜੇ ਗਿਆ ਰਲ ਮਿਲ ਕੇ ਠੀਕ ਹੈ ਦਾਣਾ ਵੀ ਅਸੀਂ ਰਲ ਮਿਲ ਕੇ ਪਾ ਦਿੰਦੇ ਆ ਦੇਖੋ ਜਿਵੇਂ ਜ਼ਿਆਦਾਤਰ ਜਿਹੜੇ ਕੁੱਤੇ ਹੁੰਦੇ ਆ ਜਾਂ ਜਿਹੜੇ ਡੌਗ ਹਨਾ ਜਿੰਨਾ ਆਪਾਂ ਕਹਿੰਦੇ ਆ ਉਹ ਜਦੋਂ ਮੁਰਗੀਆਂ ਦੇ ਮਗਰ ਫਸਦੇ ਆ ਖਾ ਲੀ ਪੰਛੀਆਂ ਦੇ ਮਗਰ ਜਾਂ ਹਨਾ ਜਦੋਂ ਜਾਨਵਰ ਵੀ ਤੁਸੀਂ ਮੰਨ ਕੀ ਵੀ ਰੱਖਿਆ ਆਪਸ ਵਿੱਚ ਬਾਂਦੀ ਨਹੀਂ ਲੇਕਿਨ ਤੁਹਾਡੇ ਘਰ ਪੱਠਾ ਹੀ ਦੇਖ ਰਹੇ ਆ ਆਪਸ ਵਿੱਚ ਖੇਡ ਹੀ ਜਾਦੇ ਆ ਹਨਾ ਇਹ ਕਿਸ ਤਰ੍ਹਾਂ ਹੋ ਪਾਇਆ ਜੀ ਇਹ ਗੱਲ ਉੱਥੇ ਹੋਣੀ ਨਾ ਕਿ ਇੱਕ ਵਾਤਾਵਰਨ ਹੀ ਸਾਡੇ ਘਰ ਦਾ ਹੀ ਤਾਂ ਦਾ ਆ ਅੱਛਾ ਜੀ ਕਿ ਸਾਡੇ ਘਰ ਦੇ ਵਿੱਚ ਜਿਸ ਬੰਦੇ ਨੂੰ ਬਹੁਤ ਜ਼ਿਆਦਾ ਗੁੱਸਾ ਚੜਿਆ ਹੋਵੇ ਹਾਂ ਹਾਂ ਕਿਸੇ ਕੋਈ ਬੰਦਾ ਡਿਪਰੈਸ਼ਨ ਦੇ ਵਿੱਚ ਹੋਵੇ ਕੋਈ ਬੰਦਾ ਕਿਸੇ ਵੱਲੋਂ ਟੈਨਸ਼ਨ ਤੇ ਹੋਵੇ ਇਹ ਸਾਡੇ ਘਰ ਆਵੇ ਠੀਕ ਹੋ ਜਾਏਗਾ ਹਾਂ ਠੀਕ ਹੈ ਸਾਡੇ ਘਰ ਦਾ ਵਾਤਾਵਰਨ ਹੀ ਮਾਹੌਲ ਹੀ ਉਹਦਾ ਬਣਿਆ ਹੈ ਬਿਲਕੁਲ ਬਿਲਕੁਲ ਹਾਂ ਜੀ ਡਿਪਰੈਸ਼ਨ ਨਹੀਂ ਨੇੜੇ ਆਉਂਦਾ ਕਿਉਂਕਿ ਜਦੋਂ ਆਪ ਸਾਡੇ ਭਾਈ ਸਾਹਿਬ ਨੇ ਆਓ ਮੇਰੇ ਜਨਾਬ ਜੀ ਅੱਛਾ ਜੀ ਸਾਡੇ ਮੰਟੂ ਭਾਈ ਸਾਹਿਬ ਨੇ ਅੱਛਾ ਜੀ ਠੀਕ ਹੈ ਜੀ ਇਹ ਜਦੋਂ ਸਾਡੇ ਘਰ ਆਏ ਨੇ ਹਾਂ ਇਹ ਥੋੜੀ ਸੋਚੀ ਜੇ ਟੈਨਸ਼ਨ ਜੀ ਰੱਖਦੇ ਸੀਗੇ ਹੁਣ ਵਾਤਾਵਰਣ ਦੇ ਹਿਸਾਬ ਨਾਲ ਬਣਿਆ ਸਾਡੇ ਘਰ ਦੇ ਇਹ ਖੁਸ਼ੀ ਦੇ ਵਿੱਚ ਆਉਂਦੀ ਗੱਲ ਦੇ ਵਿੱਚ ਮੋਲੋ ਭਾਈ ਕੋਈ ਨਾ ਕੋਈ ਬਿਲਕੁਲ ਚੜਦੀ ਕਲਾ ਆ ਭਾਈ ਸਾਹਿਬ ਦਾ ਬਹੁਤ ਵਧੀਆ ਭਾਈ ਸਾਹਿਬ ਜੀ ਸੁਭਾਅ ਹੈ ਇੱਕ ਵਾਰੀ ਤੁਸੀਂ ਇਹਨਾਂ ਨੂੰ ਮਿਲੋਗੇ ਤੇ ਤੁਹਾਡਾ ਬਾਰ ਬਾਰ ਇਹਨਾਂ ਨੂੰ ਮਿਲਣ ਦਾ ਦਿਲ ਕਰੇਗਾ ਕਲਾ ਵੀ ਬਹੁਤ ਬਖਸ਼ੀ ਆ ਪਰ ਮਾਧਮ ਗੁਰੂ ਮਹਾਰਾਜ ਨੇ ਬਹੁਤ ਕਲਾ ਬਖਸ਼ੀ ਇਹਨਾਂ ਦੇ ਬਹੁਤ ਜ਼ਿਆਦਾ ਹੁਨਰ ਆ ਇਹਨਾਂ ਦੇ ਹੁਨਰ ਦੀ ਸਾਡੀ ਸਿੱਖ ਸਰਮੌਰ ਸੰਸਥਾ ਨੇ ਇਹਨਾਂ ਦੀ ਕਦਰ ਨਹੀਂ ਪਾਈ ਸਿਰਫ ਇਹ ਕਹਿਣਾ ਚਾਹੁੰਦੇ ਕਿ ਲਾਲਚ ਨਹੀਂ ਇਹਨਾਂ ਨੂੰ ਕੋਈ ਮਾਇਆ ਦਾ ਕੋਈ ਕੋਠੀਆਂ ਦਾ ਕੋਈ ਕਾਰਾਂ ਦਾ ਸਿਰਫ ਇੱਕ ਸਿਰਫ ਸਰੋਪੇ ਦੀ ਮੰਗ ਕੀਤੀ ਸਾਡੀ ਸਰਮੌਰ ਸੰਸਥਾ ਨੇ ਇੱਕ ਸਰੋਪੇ ਦੀ ਵੀ ਇਹਨਾਂ ਨੂੰ ਇਨਕਾਰ ਕਰ ਦਿੱਤਾ ਤੇ ਕਿਉਂਕਿ ਜੇ ਲਾਲਚ ਹੁੰਦਾ ਮੈਨੂੰ ਲੱਗਦਾ ਜਿੰਨੇ ਜਾਨਵਰ ਰੱਖੇ ਨੇ ਜਾਂ ਗੱਡੀਆਂ ਵੀ ਰੱਖ ਸਕਦੇ ਸੀ ਕਿਉਂਕਿ ਜਾਨਵਰ ਵੀ ਕਿਰਪਾ ਮਹਾਰਾਜ ਨਾਲ ਕਿਸੇ ਕਿਸੇ ਦੀ ਕੋਈ ਐਸੀ ਗੱਲ ਨਹੀਂ ਕਿਰਪਾ ਮਹਾਰਾਜ ਦੀ ਗੱਡੀਆਂ ਦੀ ਕੋਈ ਗ ਦੇ ਬੇਟੇ ਨੂੰ ਵੀ ਬਹੁਤ ਸ਼ੌਂਕ ਆ ਵੀ ਜਾਨਵਰ ਇਹਨਾਂ ਰੱਖੇ ਆ ਬੜੇ ਸ਼ੌਂਕ ਨਾਲ ਘਰ ਦਾ ਜੀ ਸਮਝਦੇ ਆ ਤੇ ਇਹ ਕਹਿੰਦੇ ਆ ਵੀ ਜੋ ਹੈ ਇਹਨਾਂ ਦੀ ਕਿਸਮਤ ਬਦੌਲਤ ਜੋ ਆ ਸਾਨੂੰ ਵੀ ਸਾਨੂੰ ਮਨ ਦਾ ਦਾਣਾ ਰੱਬ ਦੇ ਰਿਹਾ ਖਾਣ ਵਾਸਤੇ ਸੋ ਬਿਲਕੁਲ ਜਲਦੇ ਜਾਂਦੇ ਤੁਸੀਂ ਜਿਹੜਾ ਕੋਈ ਸਨੇਹ ਸੰਗਤਾਂ ਨੂੰ ਦੇਣਾ ਚਾਹੋ ਜਿਹੜੀਆਂ ਦੇਖਣੀਆਂ ਨੇ ਲੋਕਾਂ ਨੂੰ ਦੇਣਾ ਚਾਹੋ ਕਿਉਂਕਿ ਬਾਤਾਵਾਦ ਨਾਲ ਜੀਵਾਂ ਦੇ ਨਾਲ ਤੁਸੀਂ ਪਿਆਰ ਕਰਦੇ ਹੋ ਜਿਹੜਾ ਸਨੇਹ ਆ ਜਾਂਦੇ ਜਾਂਦੇ ਤੁਸੀਂ ਸਾਡਾ ਸਨੇਹ ਇਹੋ ਹੈ ਜੀ ਜੋ ਅੱਜ ਕੱਲ੍ਹ ਦਾ ਸਮਾਜ ਚੱਲ ਰਿਹਾ ਹੈ ਹੂੰ ਦਫਰਸ਼ਨ ਦਾ ਮਾਹੌਲ ਬਣਿਆ ਠੀਕ ਹੈ ਜੀ ਘਰ ਦੇ ਵਿੱਚ ਕੋਈ ਨਾ ਕੋਈ ਜਾਨਵਰ ਤੁਸੀਂ ਜ਼ਰੂਰ ਰੱਖੋ ਜਾਨਵਰ ਨਾਲ ਪਿਆਰ ਕਰੋ ਜੇ ਤੁਸੀਂ ਨਹੀਂ ਰੱਖ ਸਕਦੇ ਤੇ ਜਿਹੜੇ ਤੁਹਾਡੇ ਗਲੀਆਂ ਦੇ ਜਿਹੜੇ ਕੁੱਤੇ ਨੇ ਉਹਨਾਂ ਨੂੰ ਦੁੱਧ ਪਾਤਾ ਰੋਟੀ ਪਾ ਦਿੱਤੀ ਠੀਕ ਹੈ ਜੀ ਕੋਠੇ ਦਾਣਾ ਪਾ ਦਿੱਤਾ ਜਿਵੇਂ ਹੁਣ ਗਰਮੀ ਚੱਲਦੀ ਵੀ ਹੈ ਕਿ ਚਬੀਲਾ ਵੀ ਤੁਸੀਂ ਜਿਹੜੇ ਲਾਰੇ ਲਾਰੇ ਜੇ ਚਬੀਲਾ ਤੁਸੀਂ ਉਹਨਾਂ ਵਾਸਤੇ ਲਾਰੇ ਜੇ ਇਨਸਾਨਾਂ ਵਾਸਤੇ ਜਿਨ੍ਹਾਂ ਨੂੰ ਪਾਣੀ ਦੀ ਘਾਟ ਹੀ ਨਹੀਂ ਗਈ ਇੱਥੋਂ ਨਾਲ ਪੀਣਗੇ ਉੱਥੋਂ ਪੀ ਲੈਣਗੇ ਪਰ ਜਾਨਵਰ ਨੇ ਕਿੱਥੋਂ ਪੀਣਾ ਉਹਨਾਂ ਨੂੰ ਮੰਗਣਾ ਤਾਂ ਹੈ ਨਹੀਂਗਾ ਤੇ ਕੋਈ ਨਾ ਕੋਈ ਚਵੈਲਾ ਰਾ ਕੇ ਕੋਠੇ ਰੱਖ ਦਿਓ ਠੀਕ ਹੈ ਹੋਰ ਕੁਝ ਨਹੀਂ ਕਰ ਸਕਦੇ ਤੁਸੀਂ ਕਰਕੇ ਦੇਖੋ ਤੇ ਤੁਹਾਡੇ ਸੁਭਾਅ ਦੇ ਵਿੱਚ ਤੇ ਤੁਹਾਡੀ ਲਾਈਫ ਤੇ ਫਰਕ ਪੈਣਾ ਸ਼ੁਰੂ ਹੋਏਗਾ ਇਹ ਮੈਂ ਦਾਅਵੇ ਨਾ ਕਹਿਣਾ ਜੋ ਬਿਲਕੁਲ ਤੁਸੀਂ ਦੇਖੀਆਂ ਤਸਵੀਰਾਂ ਉਹਨਾਂ ਦੇ ਘਰ ਦੀਆਂ ਆਵਾਜ਼ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਉਹ ਤੁਹਾਨੂੰ ਉਹ ਮੰਕੀ ਦਿਖਾਇਆ ਉਹ ਜਿਹੜੇ ਮੁਰਗੇ ਸੀਗੇ ਜਾਂ ਉਹ ਜਿਹੜੇ ਡੌਗ ਸੀ ਜਿਹੜੇ ਉਹਨਾਂ ਦੀ ਜੋੜੀ ਦਿਖਾਈ ਸੋ ਇਹ ਸੰ ਅਮਿਤ ਸਰ ਦੇ ਵਿੱਚ ਰਹਿਣ ਵਾਲੇ ਜਾਨਵਰਾਂ ਨੂੰ ਪਿਆਰ ਕਰਨ ਵਾਲੀ ਵਿਅਕਤੀ ਸੋ ਜ਼ਰੂਰ ਉਹਨਾਂ ਨੇ ਬੇਨਤੀ ਵੀ ਕੀਤੀ ਆ ਕਿ ਜਾਨਵਰਾਂ ਨਾਲ ਪਿਆਰ ਕੀਤਾ ਜਾਵੇ ਕਿਉਂਕਿ ਇਹ ਵੀ ਜੂੜਾ ਭੋਗਣ ਆਏ ਨੇ ਗੁਰਬਾਣੀ ਜਾਂ ਹਰ ਇੱਕ ਵੇਦ ਗ੍ਰੰਥ ਇਹੀ ਸੁਨੇਹਾ ਦਿੰਦਾ ਹੈ ਕਿ ਜੀਵਾਂ ਦੇ ਨਾਲ ਪਿਆਰ ਕੀਤਾ ਜਾਵੇ ਸੋ ਇਦਾਂ ਦੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਨਾਲ ਜੁੜਦੇ ਰਾਵਾਂਗੇ ਤੁਸੀਂ ਦੇਖਦੇ ਰਹੋ ਸਟਰੀਟ ਹੈਡਲਾਈਨਸ ਮੈਂ ਦਾਨਿਸ਼ ਅਮਨੇਸਰ